ਜਿਨ੍ਹਾਂ ਦੇ ਮੈਡਮ ਮੋਟੇ-ਮੋਟੇ ਚਸ਼ਮੇ ਲੱਗੇ ਆ, ਸੱਤ ਨੰਬਰ, ਅਠਾਈ, ਪੱਚੀ, ਬੱਤੀ ਨੰਬਰ ਵੀ, ਉਹਨਾਂ ਨੂੰ ਵੀ ਇੰਨਾ ਟਾਈਮ ਨਹੀਂ ਲੱਗਦਾ, ਛੇ ਮਹੀਨੇ ਦੇ ਵਿੱਚ ਸਾਰਾ ਕੁਝ ਖਤਮ ਹੋ ਜਾਂਦਾ ਹੈਗਾ।
ਮਾਈ ਗॉड, ਸੀਰੀਅਸਲੀ ਤੁਸੀਂ ਛੇ ਮਹੀਨੇ ਚ ਖੜੀ ਕਰ ਦਿੰਦੇ ਹੋ?
ਔਰ ਜਿਨ੍ਹਾਂ ਦੀਆਂ ਮੈਮ ਚਸ਼ਮੇ ਦੇ ਨੰਬਰ ਘੱਟ ਨੇ, ਢਾਈ ਹੈ, ਤਿੰਨ ਨੰਬਰ ਹੈ, ਉਹ ਤਾਂ ਵਿਦਇਨ ਟੂ ਮੰਥ ਖਤਮ ਹੋ ਜਾਂਦਾ ਹੈ।
ਅੱਛਾ, ਇਹ ਕਹਿੰਦੇ ਨੇ ਕਿ ਅਸੀਂ ਚਸ਼ਮੇ ਉਤਾਰ ਦਿੰਨੇ ਆ, ਚਸ਼ਮੇ ਰੱਖੇਗਾ ਤਾਂ ਹੋਇਆ ਫਿਰ ਇਹ ਲੋਕਾਂ ਦੇ ਲਾਣ ਲਈ ਰੱਖੇ ਹੋਏ ਆ।
ਇਹ ਮੈਮ ਚਸ਼ਮੇ ਉਤਾਰੇ ਹੋਏ ਨੇ, ਜਦ ਅਸੀਂ ਪੇਸ਼ੈਂਟਸ ਨੂੰ ਮੈਡੀਸਨ ਦਿੰਦੇ ਹਾਂ, ਉਹ ਚਸ਼ਮੇ ਉਹਨਾਂ ਦੇ ਉਤਾਰ ਕੇ ਚਸ਼ਮੇ ਇੱਥੇ ਰੱਖ ਜਾਂਦੇ ਨੇ।
ਬਿਮਾਰੀ ਦੀ ਅਲੱਗ-ਅਲੱਗ ਦਵਾਈ ਹੈ। ਜੇ ਕਿਸੇ ਨੂੰ ਚਿੱਟਾ ਮੋਤੀ ਹੈ, ਉਹਦੇ ਲਈ ਅਲੱਗ ਮੈਡੀਸਿਨ ਹੈ ਜੀ।
ਜੀ।
ਜੇ ਕਿਸੇ ਨੂੰ ਨਾਰਮਲ ਚਸ਼ਮੇ ਲੱਗੇ ਨੇ ਤੇ ਉਹਦੀ ਅਲੱਗ ਦਵਾਈ ਹੈਗੀ ਹੈ, ਪਲੱਸ ਨਾਲ
ਜੀ।
ਗਲੂਕੋਮਾ ਦੀ ਲੱਗ ਹੈ।
ਟੌਨਿਕ ਮਿਲਦਾ ਹੈ। ਗਲੂਕੋਮਾ ਹੈ ਕਿਸੇ ਨੂੰ ਤਾਂ ਉਹਦੇ ਲਈ ਅਲੱਗ ਮੈਡੀਸਿਨ ਹੈ।
ਕਹਿੰਦੇ ਨੇ ਕਿ ਕਲੀਨਿਕ ਤੇ ਬੈਠ ਕੇ ਬਿਲਕੁਲ ਫ੍ਰੀ ਦਵਾਈ ਪਾਉਂਦੇ ਨੇ ਤੇ ਜਿਨ੍ਹਾਂ ਨੂੰ ਘਰੇ ਮੰਗਾਣੀ ਹੋਵੇ ਪੰਜ ਦਸ ਹਜ਼ਾਰ ਦੀ ਲੋਕਾਂ ਨੂੰ ਮੈਡੀਸਿਨ ਚੇਪ ਦੋਗੇ ਫਿਰ?
ਆਏ ਹਾਏ, ਤੁਹਾਨੂੰ ਕਿਹਨੇ ਕਿਹਾ ਮੈਮ? ਬਿਲਕੁਲ ਗਲਤ ਗੱਲ ਹੈ, ਕਿਉਂ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਹੋ?
ਕੀ?
ਪੰਜ ਹਜ਼ਾਰ ਦੀ ਨਹੀਂ, ਇਹ ਮੈਂ ਰੋਜ਼ ਪੰਜ ਤੋਂ ਦਸ ਰੁਪਏ ਦਾ ਖਰਚਾ ਹੈਗਾ।
ਸੋ ਤੁਸੀਂ ਕਹਿ ਰਹੇ ਹੋ ਕਿ ਚਸ਼ਮੇ ਲੋਕ ਉਤਾਰ ਕੇ ਉਰੇ ਛੱਡ ਜਾਂਦੇ ਨੇ, ਅੱਖਾਂ ਠੀਕ ਹੋ ਜਾਂਦੀਆਂ ਨੇ ਉਹਨਾਂ ਦੀਆਂ?
ਬਿਲਕੁਲ ਬਿਲਕੁਲ ਮੈਮ, ਇਹ ਜਿਹੜੇ ਸਾਰੇ ਚਸ਼ਮੇ ਨੇ, ਇਹ ਸਾਰੇ ਲੋਕਾਂ ਦੇ ਉਤਾਰੇ ਹੋਏ ਚਸ਼ਮੇ ਨੇ, ਬਿਲਕੁਲ ਵੇਸਟ ਚਸ਼ਮੇ ਨੇ। ਜਿਨ੍ਹਾਂ ਦੀ ਨਿਗਾਹ ਦੇ ਚਸ਼ਮੇ ਸੀ, ਉਹਨਾਂ ਦੀ ਨਿਗਾਹ ਸੈੱਟ ਹੋ ਗਈ ਤੇ ਸਾਰੇ ਉਤਾਰ ਕੇ ਇੱਥੇ ਰੱਖ ਗਏ।
ਅੱਛਾ ਮੈਮ, ਮੈਮ ਜਿਨ੍ਹਾਂ ਨੂੰ ਤੁਸੀਂ ਨਵੀਂ ਜ਼ਿੰਦਗੀ ਦਿੱਤੀ ਹੈ, ਨਵੀਆਂ ਅੱਖਾਂ ਦੇ ਦਿੱਤੀਆਂ ਉਹਨਾਂ ਨੂੰ, ਹੈ ਨਾ, ਤੋਹਫੇ ਦੇ ਵਿੱਚ, ਲੋਕ ਕਿੱਦਾਂ ਸ਼ੁਕਰੀਆ ਅਦਾ ਕਰਦੇ ਨੇ?
ਠੀਕ ਹੈ। ਬਹੁਤ ਬਹੁਤ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ, ਕਈ ਤਾਂ ਬਜ਼ੁਰਗ ਹੁੰਦੇ ਨੇ, ਜਦੋਂ ਆ ਕੇ ਪੈਰੀ ਹੱਥ ਲਗਾਉਣ ਲੱਗਦੇ, ਮੇਰੇ ਉਹਨਾਂ ਕਹਿੰਦੇ, ਨਹੀਂ ਅੰਕਲ, ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਜਾਓ। ਇੱਕ ਅਸੀਂ ਤਰਾਟਕ ਕਿਰਿਆ ਦੱਸਦੇ ਹੈਗੇ ਪੇਸ਼ੈਂਟਸ ਨੂੰ ਕਿ ਕੈਂਡਲ ਲਗਾਉਣਾ ਹੈ ਵਨ ਵਨ ਹੈਂਡ ਡਿਸਟੈਂਸ ਤੇ, ਮਤਲਬ ਇੱਕ ਫੁੱਟ ਦੀ ਦੂਰੀ ਤੇ ਕੈਂਡਲ ਜਲਾ ਕੇ ਮਾਰਨਿੰਗ ਉਹਨੂੰ ਕੰਟੀਨਿਊ ਵਾਚ ਕਰਨਾ, ਇਸ ਤਰ੍ਹਾਂ ਅੱਖਾਂ ਬ੍ਰੌਡ ਕਰਕੇ ਉਹਨੂੰ ਕਰਦੇ ਹਾਂ ਤਾਂ ਸਾਡੀਆਂ ਵੇਨਸ ਜਿਹੜੀਆਂ ਸਟ੍ਰੈਚ ਹੁੰਦੀਆਂ ਨੇ ਔਰ ਉਹਦੇ ਨਾਲ ਸਾਡਾ ਵਿਜ਼ਨ ਜਿਹੜਾ ਇੰਪਰੂਵ ਹੁੰਦਾ ਹੈ।
ਜੀ ਜੀ।
ਇੱਕ ਇਹ ਐਕਸਰਸਾਈਜ਼ ਦੱਸਦੇ ਹਾਂ। ਇੱਕ ਥੰਬ ਵਾਲੀ ਐਕਸਰਸਾਈਜ਼ ਹੈ ਥੰਬ ਰੋਟੇਸ਼ਨ ਦੀ, ਕਿ ਥੰਬ ਨੂੰ ਇਸ ਤਰ੍ਹਾਂ ਆਪਣੇ ਰਾਈਟ ਤੇ ਲੈਫਟ ਦੇ ਵਿੱਚ ਰੋਟੇਟ ਕਰਨਾ ਹੈ, ਫਿਰ ਅਪਵਰਡਸ ਲੈ ਕੇ ਜਾਣਾ ਹੈ, ਸੈਂਟਰ ਡਾਊਨਵਰਡਸ ਲੈ ਕੇ ਜਾਣਾ ਹੈ, ਕਲੌਕਵਾਈਜ਼ ਔਰ ਥੰਬ ਨੂੰ ਐਂਟੀ ਕਲੌਕਵਾਈਜ਼ ਉਹਨੂੰ ਰੋਟੇਟ ਕਰਨਾ ਹੈ। ਜਿਹੜੀ ਕਲੀਨਿਕ ਤੇ ਮੈਡੀਸਨ ਪਾਈ ਜਾਂਦੀ ਹੈ, ਬਿਲਕੁਲ ਫ੍ਰੀ ਪਾਈ ਜਾਂਦੀ ਹੈ, ਬਟ ਜਿਹੜੇ ਪੇਸ਼ੈਂਟ ਨੇ ਆਪਣੀ ਮੈਡੀਸਨ ਘਰ ਲੈ ਕੇ ਜਾਣੀ ਹੈ, ਕੋਈ ਬਾਹਰੋਂ ਆਇਆ ਹੈ, ਦੂਰ ਤੋਂ ਆਇਆ, ਉਹ ਲੈ ਕੇ ਜਾਣੀ ਹੈ, ਉਹ ਪੰਜ ਤੋਂ ਸੱਤ ਰੁਪਏ ਰੋਜ਼ ਦਾ ਖਰਚਾ ਹੈਗਾ, ਉਸ ਹਿਸਾਬ ਨਾਲ ਅਸੀਂ ਇੱਥੇ ਮੈਡੀਸਨ ਦਿੰਦੇ ਹਾਂ।
ਕਹਿੰਦੇ ਨੇ ਕਿ ਚਿੱਟਾ ਮੋਤੀਆ, ਕਾਲਾ ਮੋਤੀਆ ਜਿਹਨੂੰ ਹੋ ਗਿਆ, ਉਸ ਦਾ ਇਲਾਜ ਕੀਤਾ ਜਾਏਗਾ। ਇਹ ਇਹ ਉਹ ਮੈਡੀਸਿਨ ਹੈ ਜਿਹੜੀ ਕਿ ਚਿੱਟੇ ਮੋਤੀਏ ਤੇ ਕਾਲੇ ਮੋਤੀਏ ਦਾ ਇਲਾਜ ਕਰੇਗੀ। ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਅੱਖਾਂ ਦੇ ਚਸ਼ਮੇ ਉਤਾਰਨ ਦੇ ਲਈ ਅਲੱਗ ਤਰ੍ਹਾਂ ਦੀ ਦਵਾਈ ਹੈ। ਇਹ ਦਵਾਈ ਤੁਸੀਂ ਦੇਖ ਸਕਦੇ ਹੋ। ਔਰ ਤੀਜੀ ਗਲੂਕੋਮਾ ਦੀ ਦਵਾਈ ਹੈ।
ਗਲੂਕੋਮਾ ਦੇ।
ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਮੋਟੇ-ਮੋਟੇ ਚਸ਼ਮੇ ਜਿਨ੍ਹਾਂ ਦੇ ਅੱਖਾਂ ਦੇ ਉੱਤੇ ਲੱਗੇ ਹੋਏ ਨੇ, ਕਾਲੇ ਮੋਤੀਏ, ਚਿੱਟੇ ਮੋਤੀਏ ਤੇ ਗਲੂਕੋਮਾ ਦੀ ਬਿਮਾਰੀ ਦੇ ਨਾਲ ਪੀੜਤ ਨੇ, ਉਹਨਾਂ ਦਾ ਇਲਾਜ ਉਹਨਾਂ ਨੂੰ ਨਹੀਂ ਮਿਲ ਰਿਹਾ ਜਾਂ ਪੈਸੇ ਨਹੀਂ ਹੈ ਉਹਨਾਂ ਕੋਲ ਇਲਾਜ ਕਰਵਾਉਣ ਦੇ, ਤਾਂ ਕਰਨਾ ਕੀ ਹੈ? ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ, ਇਲਾਜ ਮਿਲੇਗਾ ਉਹਨਾਂ ਲੋਕਾਂ ਨੂੰ, ਉਹਨਾਂ ਲੋਕਾਂ ਦਾ ਇਲਾਜ ਹੋ ਸਕੇਗਾ। ਔਰ ਸੰਭਵ ਹੈ ਪੰਜ ਰੁਪਏ ਰੋਜ਼ ਦੇ ਖਰਚਣੇ ਆ ਉਹਨਾਂ ਨੇ, ਜਿਸ ਦੇ ਨਾਲ ਉਹਨਾਂ ਦੀਆਂ ਅੱਖਾਂ ਤੰਦਰੁਸਤ ਹੋ ਜਾਣਗੀਆਂ। ਹਾਂ doctor Isha ma'am,
Wait wait, ਹਾਂਜੀ ਮੈਮ, ਯੈਸ ਯੈਸ ਮੈਮ, ਬਾਹਰ ਬੋਰਡ ਨਹੀਂ ਪੜਿਆ ਤੁਸੀਂ?
ਮੈਮ ਮੈਂ ਮੈਡੀਸਿਨ ਪਵਾਉਣ ਆਈ ਹਾਂ। ਮੈਂ ਬੋਰਡ ਤੇ ਕੀ ਲਿਖਿਆ?
ਮੰਡੇ ਕਲੋਜ਼ਡ, ਅੱਜ ਮੰਡੇ ਕਲੋਜ਼ ਹੈ ਮੈਮ, ਅੱਜ ਕਲੀਨਿਕ ਆਫ ਹੈ।
ਯਾਨੀ ਕਿ ਅੱਜ ਕਲੋਜ਼ ਹੈ, ਫਿਰ ਤੁਸੀਂ ਕਲੀਨਿਕ ਓਪਨ ਕਿਉਂ ਕੀਤਾ ਹੋਇਆ?
ਮੈਮ, ਕਲੀਨਿਕ ਅੱਜ ਅਸੀਂ ਸਟਾਫ ਸਾਰਾ ਸਟਾਕ ਮੇਨਟੇਨ ਕਰਨ ਆਏ ਹਾਂ।
ਮਤਲਬ ਤੁਸੀਂ ਉਹੀ ਹੋ ਨਾ ਜਿਹੜੇ ਅੱਖਾਂ ਦੇ ਵਿੱਚ ਫ੍ਰੀ ਦੀ ਦਵਾਈ ਪਾਉਂਦੇ ਤੇ ਅੱਖਾਂ ਠੀਕ ਕਰਦੇ ਹੋ?
ਹਾਂਜੀ, ਐਗਜ਼ੈਕਟਲੀ।
ਮੈਮ, ਬਹੁਤ ਨਾਮ ਸੁਣਿਆ ਤੁਹਾਡਾ, ਕਿਸ ਤਰ੍ਹਾਂ ਠੀਕ ਕਰਦੇ ਹੋ? ਮੈਨੂੰ ਥੋੜੀ ਜਿਹੀ ਜਾਣਕਾਰੀ ਦੇ ਸਕੋਗੇ?
ਮੈਮ, ਅੱਜ ਮੰਡੇ ਕਲੋਜ਼ ਹੈ, ਮੰਡੇ ਅਸੀਂ ਬਿਲਕੁਲ ਡੀਲ ਨਹੀਂ ਕਰਦੇ ਪੇਸ਼ੈਂਟਸ ਨਾਲ ਕਿਸੇ।
ਬਟ ਮੈਮ, ਮੈਂ ਮੈਡੀਸਿਨ ਨਹੀਂ ਪਵਾਉਂਦੀ, ਪਰ ਜਾਣਕਾਰੀ ਤਾਂ ਦੇ ਦਿਓ ਜਿਨ੍ਹਾਂ ਲੋਕਾਂ ਨੂੰ ਮੈਂ ਦਰਸ਼ਕਾਂ ਨੂੰ ਦਿਖਾਉਣ ਦੇ ਲਈ ਆਈ ਹਾਂ ਅੱਜ ਕਿ ਕਿੱਦਾਂ ਉਹਨਾਂ ਦੀ ਅੱਖਾਂ ਠੀਕ ਹੋਣਗੀਆਂ।
ਓਕੇ, ਅੱਖਾਂ ਮੈਮ ਇੱਥੇ ਸਾਰੀ ਇਲਾਜ ਕੀਤਾ ਜਾਂਦਾ ਹੈ, ਚਿੱਟੇ ਕਾਲੇ ਮੋਤੀ ਦੀ ਵੀ ਮੈਡੀਸਨ ਪਾਈ ਜਾਂਦੀ ਹੈਗੀ ਹੈ।
ਜੀ, ਸਭ ਤੋਂ ਪਹਿਲਾਂ ਤਾਂ ਮੈਮ ਇਹ ਚੀਜ਼ਾਂ ਨਾ ਜਿਹੜੀਆਂ ਮੈਂ ਬਾਹਰ ਪੜ੍ਹ ਕੇ ਆਈ ਹਾਂ, ਮਤਲਬ ਉਹਨਾਂ ਤੇ ਗੱਲਬਾਤ ਕਰ ਲੈਂਦੇ ਆ।
ਹਾਂਜੀ, ਓਕੇ,
ਤੁਸੀਂ ਕਹਿ ਰਹੇ ਹੋ ਕਿ ਅੱਖਾਂ ਦੀ ਫ੍ਰੀ ਮੈਡੀਸਨ ਪਾਉਂਦੇ ਹੋ ਤੁਸੀਂ, ਕਿ ਬਿਲਕੁਲ ਸਹੀ ਹੈ?
ਬਿਲਕੁਲ। ਹਾਂਜੀ ਮੈਮ, ਬਿਲਕੁਲ ਫ੍ਰੀ, ਇੱਥੇ ਕਲੀਨਿਕ ਤੇ ਬਿਲਕੁਲ ਫ੍ਰੀ ਮੈਡੀਸਨ ਪਾਈ ਜਾਂਦੀ ਹੈ।
ਦੂਜੀ ਗੱਲ, ਤੁਸੀਂ ਕਹਿੰਦੇ ਹੋ ਕਿ ਅੱਖਾਂ ਤੇ ਜਿਹੜੇ ਚਸ਼ਮੇ ਲੱਗੇ ਹੁੰਦੇ ਆ, ਜਿਨ੍ਹਾਂ ਦੇ ਜਿੰਨੇ ਮਰਜ਼ੀ ਮੋਟੇ ਚਸ਼ਮੇ ਲੱਗੇ ਹੋਣ, ਤੁਸੀਂ ਉਤਾਰ ਦਿੰਦੇ ਹੋ।
ਬਿਲਕੁਲ।
ਅੱਛਾ, ਇਹ ਕਹਿੰਦੇ ਨੇ ਕਿ ਅਸੀਂ ਚਸ਼ਮੇ ਉਤਾਰ ਦਿੰਦੇ ਆ, ਚਸ਼ਮੇ ਰੱਖੇਗਾ ਤਾਂ ਹੋਇਆ, ਫਿਰ ਇਹ ਲੋਕਾਂ ਦੇ ਲਾਣ ਲਈ ਰੱਖੇ ਹੋਏ ਆ?
ਇਹ ਮੈਮ ਚਸ਼ਮੇ ਉਤਾਰੇ ਹੋਏ ਨੇ, ਜਦ ਅਸੀਂ ਪੇਸ਼ੈਂਟਸ ਨੂੰ ਮੈਡੀਸਨ ਦਿੰਦੇ ਹਾਂ, ਉਹ ਚਸ਼ਮੇ ਉਹਨਾਂ ਦੇ ਉਤਾਰ ਕੇ ਚਸ਼ਮੇ ਇੱਥੇ ਰੱਖ ਜਾਂਦੇ ਨੇ, ਉਹਨਾਂ ਨੂੰ ਚਸ਼ਮੇ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਇਹ ਮਤਲਬ ਉਤਾਰੇ ਹੋਏ ਚਸ਼ਮੇ ਆ, ਲੋਕਾਂ ਦੀ ਅੱਖਾਂ ਠੀਕ ਹੋ ਚੁੱਕੀਆਂ ਨੇ?
ਇਹ ਉਤਾਰੇ ਹੋਏ ਚਸ਼ਮੇ ਨੇ ਬਿਲਕੁਲ, ਬਹੁਤ ਇੱਕ ਸੌ ਇੱਕ ਪਰਸੈਂਟ ਅੱਖਾਂ ਠੀਕ ਹੋ ਗਈਆਂ ਨੇ ਔਰ ਇੱਕ ਨਹੀਂ ਹਜ਼ਾਰਾਂ ਪੇਸ਼ੈਂਟਸ ਦੀ ਅੱਖਾਂ ਬਿਲਕੁਲ ਠੀਕ ਹੋ ਗਈਆਂ ਨੇ।
ਸੋ ਤੁਸੀਂ ਕਹਿ ਰਹੇ ਹੋ ਕਿ ਚਸ਼ਮੇ ਲੋਕ ਉਤਾਰ ਕੇ ਉਰੇ ਛੱਡ ਜਾਂਦੇ ਨੇ, ਅੱਖਾਂ ਠੀਕ ਹੋ ਜਾਂਦੀਆਂ ਨੇ ਉਹਨਾਂ ਦੀਆਂ।
ਬਿਲਕੁਲ ਬਿਲਕੁਲ ਮੈਮ, ਇਹ ਜਿਹੜੇ ਸਾਰੇ ਚਸ਼ਮੇ ਨੇ, ਇਹ ਸਾਰੇ ਲੋਕਾਂ ਦੇ ਉਤਾਰੇ ਹੋਏ ਚਸ਼ਮੇ ਨੇ, ਬਿਲਕੁਲ ਵੇਸਟ ਚਸ਼ਮੇ ਨੇ। ਜਿਨ੍ਹਾਂ ਦੀ ਨਿਗਾਹ ਦੇ ਚਸ਼ਮੇ ਸੀ, ਉਹਨਾਂ ਦੀ ਨਿਗਾਹ ਸੈੱਟ ਹੋ ਗਈ ਤੇ ਸਾਰੇ ਉਤਾਰ ਕੇ ਇੱਥੇ ਰੱਖ ਗਏ ਨੇ।
ਅੱਛਾ ਮੈਮ, ਥੋੜਾ ਜਿਹਾ ਤੁਹਾਡੇ ਬਾਰੇ ਗੱਲ ਕਰ ਰਹੀ ਹੈ, ਕਿੰਨੇ ਕੁ ਸਾਲਾਂ ਦੀ ਨੌਲੇਜ ਹੈ ਤੁਹਾਨੂੰ?
ਮੈਮ, ਇਹ ਆਲਮੋਸਟ ਸਾਡਾ ਪੈਂਤੀ ਇਅਰਸ ਹੋ ਗਏ ਸਾਨੂੰ ਇਸੇ ਫੀਲਡ 'ਚ ਕੰਮ ਕਰਦੇ ਹੋਏ।
ਮਤਲਬ ਕਿ ਪੈਂਤੀ ਸਾਲ ਤੋਂ ਲੋਕਾਂ ਦੀ ਅੱਖਾਂ ਠੀਕ ਕਰ ਰਹੇ ਹੋ ਤੁਸੀਂ?
ਬਿਲਕੁਲ।
ਓਕੇ, ਤੇ ਫ੍ਰੀ ਆਫ ਕਾਸਟ ਦਵਾਈ ਦੇ ਰਹੇ ਹੋ?
ਕਲੀਨਿਕ ਤੇ ਬਿਲਕੁਲ ਫ੍ਰੀ ਆਫ ਕਾਸਟ ਮੈਡੀਸਨ ਪਾਈ ਜਾਂਦੀ ਹੈ, ਜਿੰਨੇ ਵੀ ਪੇਸ਼ੈਂਟ ਆਉਂਦੇ ਨੇ ਇੱਥੇ ਕਲੀਨਿਕ ਤੇ ਬੈਠ ਕੇ ਉਹਨਾਂ ਨੂੰ ਬਿਲਕੁਲ ਫ੍ਰੀ ਦਵਾਈ ਪਾਈ ਜਾਂਦੀ ਹੈ।
ਕਹਿੰਦੇ ਨੇ ਕਿ ਕਲੀਨਿਕ ਤੇ ਬੈਠ ਕੇ ਬਿਲਕੁਲ ਫ੍ਰੀ ਦਵਾਈ ਪਾਉਂਦੇ ਨੇ, ਤੇ ਜਿਨ੍ਹਾਂ ਨੂੰ ਘਰੇ ਮੰਗਾਣੀ ਹੋਵੇ ਪੰਜ ਦਸ ਹਜ਼ਾਰ ਦੀ ਲੋਕਾਂ ਨੂੰ ਮੈਡੀਸਿਨ ਚੇਪ ਦੋਗੇ ਫਿਰ?
ਆਏ ਹਾਏ, ਤੁਹਾਨੂੰ ਕਿਹਨੇ ਕਿਹਾ ਮੈਮ? ਬਿਲਕੁਲ ਗਲਤ ਗੱਲ ਹੈ, ਕਿਉਂ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਹੋ?
ਕਿ
ਪੰਜ ਹਜ਼ਾਰ ਦੀ ਨਹੀਂ, ਇਹ ਰੋਜ਼ ਪੰਜ ਤੋਂ ਦਸ ਰੁਪਏ ਦਾ ਖਰਚਾ ਹੈਗਾ।
ਕਿ ਮਤਲਬ ਤੁਸੀਂ
ਸੱਤ ਤੋਂ ਦਸ ਰੁਪਏ ਦੇ ਰੋਜ਼ ਦੇ ਖਰਚੇ ਦੇ ਨਾਲ ਜਿਹੜਾ ਹੈਗਾ ਪੇਸ਼ੈਂਟ ਦੀ ਅੱਖਾਂ ਬਿਲਕੁਲ ਠੀਕ ਕੀਤੀਆਂ ਜਾ ਰਹੀਆਂ ਨੇ।
ਕਹਿੰਦੇ ਨੇ ਕਿ ਰੋਜ਼ ਦੇ ਜਿਹੜੇ ਤੁਸੀਂ ਬਰਗਰਾਂ ਤੇ ਤੀਹ, ਪੈਂਤੀ, ਚਾਲੀ ਰੁਪਏ ਲਾਉਂਦੇ ਹੋ, ਪੀਜ਼ਿਆਂ ਦੀ ਪੰਜ ਛੇ ਸੌ ਰੁਪਏ ਲਾਉਂਦੇ ਹੋ, ਕਿ ਤੁਸੀਂ ਪੰਜ ਰੁਪਏ ਆਪਣੀ ਅੱਖਾਂ ਤੇ ਨਹੀਂ ਲਾ ਸਕਦੇ? ਜੇਕਰ ਤੁਸੀਂ ਰੋਜ਼ ਦੇ ਪੰਜ ਰੁਪਏ ਆਪਣੀਆਂ ਅੱਖਾਂ ਤੇ ਲਾਓਗੇ, ਮੋਟੇ-ਮੋਟੇ ਚਸ਼ਮੇ ਜਿਹੜੇ ਲੱਗੇ ਹੋਏ ਆ ਮੋਬਾਈਲ ਦੇਖ ਕੇ, ਟੀਵੀ ਦੇਖ ਕੇ, ਇਹ ਤੁਹਾਡੇ ਚਸ਼ਮੇ ਉਤਰ ਜਾਣਗੇ, ਈਸ਼ਾ ਮੈਮ ਦਾ ਕਹਿਣਾ ਹੈ। ਔਰ ਇੱਥੇ ਜਿਹੜਾ ਕਿ ਇਹਨਾਂ ਨੇ ਲਗਾਇਆ ਹੋਇਆ ਬੋਰਡ, ਇੱਕ ਵਾਰੀ ਇਹ ਦਿਖਾ ਦਿੰਦੇ ਆ ਤੁਹਾਨੂੰ ਪੜ੍ਹ ਕੇ। ਕਹਿੰਦੇ ਦਵਾਈ ਜਿਹੜੀ ਤੁਹਾਨੂੰ ਮਿਲੇਗੀ ਸਵੇਰੇ ਨੌ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਮਿਲੇਗੀ। ਬਿਲਕੁਲ ਸਹੀ ਹੈ ਜੀ?
ਹਾਂਜੀ, ਬਿਲਕੁਲ ਸਹੀ ਹੈ ਮੈਡਮ।
ਤੇ ਉਸ ਤੋਂ ਬਾਅਦ ਦਵਾਈ ਖੁਦ ਨਾ ਪਾਓ, ਬੈਠ ਕੇ ਪਵਾਈ ਜਾਵੇ, ਮਤਲਬ ਰੱਖੇ ਹੋਏ ਆ ਤੁਸੀਂ, ਕੋਈ ਦਵਾਈ ਪਾਏਗਾ?
ਹਾਂਜੀ ਮੈਮ, ਬਾਹਰ ਸਟਾਫ ਹੈ, ਬੈਠ ਕੇ ਦਵਾਈ ਪਾਉਂਦਾ ਸਾਰੇ ਪੇਸ਼ੈਂਟਸ ਨੂੰ।
ਤੇ ਕਹਿੰਦੇ ਨੇ ਕਿ ਪੰਦਰਾਂ ਮਿੰਟ ਅੱਖਾਂ ਬੰਦ ਰੱਖਣੀਆਂ ਹੋਣਗੀਆਂ,
ਦੋ ਮਿੰਟ ਅੱਖਾਂ ਬੰਦ ਰੱਖਣੀਆਂ, ਪੰਦਰਾਂ ਮਿੰਟ ਮੋਬਾਈਲ ਨਹੀਂ ਚਲਾਉਣਾ।
ਬਿਲਕੁਲ ਮੋਬਾਈਲ ਨਹੀਂ ਚਲਾਉਣਾ। ਉਹਦਾ ਕੀ ਕਾਰਨ ਹੈ ਮੈਮ?
ਬਿਲਕੁਲ ਮੋਬਾਈਲ ਨਹੀਂ ਚਲਾਉਣਾ। ਮੈਮ, ਜਦੋਂ ਤੁਸੀਂ ਦਵਾਈ ਪਾਉਂਦੇ ਹੋ ਨਾ, ਦਵਾਈ ਥੋੜਾ ਆਪਣਾ ਅਸਰ ਕਰਨ 'ਚ ਟਾਈਮ ਲੈਂਦੀ ਹੈ। ਪੰਦਰਾਂ ਮਿੰਟ ਬਿਲਕੁਲ ਤੁਸੀਂ ਫੋਨ ਤੇ ਸਰਫਿੰਗ ਨਾ ਕਰੋ, ਸੁਣਨਾ ਸੁਣ ਸਕਦੇ ਹੋ, ਯੂਜ਼ ਨਾ ਕਰੋ। ਉਹ ਤੁਹਾਡੀ ਅੱਖਾਂ ਨੂੰ ਰਿਲੈਕਸ ਕਰਦਾ ਹੈ। ਬੈਠ ਕੇ ਮੈਡੀਸਨ ਪਾਉਣ ਦਾ ਵੀ ਇਸ ਲਈ ਕਿਹਾ ਜਾਂਦਾ ਕਿ ਮੈਡੀਸਨ ਨੱਕ ਜਾਂ ਗਲੇ ਦੇ ਵਿੱਚ ਚਲੀ ਜਾਂਦੀ ਹੈ, ਉਹਦਾ ਇਫੈਕਟ ਖਤਮ ਹੋ ਜਾਂਦਾ ਹੈ।
ਜੀ।
ਇਸ ਲਈ ਕਹਿੰਦੇ ਕਿ ਬੈਠੋ, ਦੋ ਮਿੰਟ ਬਿਲਕੁਲ ਗਰਦਨ ਸਿੱਧੀ ਕਰਕੇ ਬੈਠੋ, ਪੰਦਰਾਂ ਮਿੰਟ ਫੋਨ ਯੂਜ਼ ਨਾ ਕਰੋ, ਤੁਸੀਂ ਖੁਦ ਦੇਖੋ ਪੰਦਰਾਂ ਦਿਨਾਂ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ, ਮੈਨੂੰ ਸਾਲ, ਦੋ ਸਾਲ, ਤਿੰਨ ਸਾਲ ਤਾਂ ਲੱਗਦੇ ਹੋਣਗੇ ਨਾ ਜਿਨ੍ਹਾਂ ਨੇ ਦਵਾਈ ਪਾਣੀ ਹੋਈ ਅੱਖਾਂ ਠੀਕ ਕਰਨ ਦੇ ਲਈ, ਇਹਨਾਂ ਲੰਬਾ ਸਮਾਂ ਲੱਗਦਾ ਹੋਏਗਾ?
ਜਿਨ੍ਹਾਂ ਦੇ ਮੈਡਮ ਮੋਟੇ ਮੋਟੇ ਚਸ਼ਮੇ ਲੱਗੇ ਆ, ਸੱਤ ਨੰਬਰ, ਅਠਾਈ, ਪੱਚੀ, ਬੱਤੀ ਨੰਬਰ ਵੀ, ਉਹਨਾਂ ਨੂੰ ਵੀ ਇੰਨਾ ਟਾਈਮ ਨਹੀਂ ਲੱਗਦਾ, ਛੇ ਮਹੀਨੇ ਦੇ ਵਿੱਚ ਸਾਰਾ ਕੁਝ ਖਤਮ ਹੋ ਜਾਂਦਾ ਹੈਗਾ।
ਮਾਈ ਗॉड, ਸੀਰੀਅਸਲੀ ਤੁਸੀਂ ਛੇ ਮਹੀਨੇ ਚ ਖੜੀ ਕਰ ਦਿੰਦੇ ਹੋ?
ਔਰ ਜਿਨ੍ਹਾਂ ਦੀਆਂ ਮੈਮ ਚਸ਼ਮੇ ਦੇ ਨੰਬਰ ਘੱਟ ਨੇ, ਢਾਈ ਹੈ, ਤਿੰਨ ਨੰਬਰ ਹੈ, ਉਹ ਤਾਂ ਵਿਦਇਨ ਟੂ ਮੰਥ ਖਤਮ ਹੋ ਜਾਂਦਾ ਹੈ।
ਤੇ ਇਸ ਸਿਰਫ ਫਿਰ ਮਤਲਬ ਇਹਦਾ ਮਤਲਬ ਤਾਂ ਇਹ ਲੋਕਾਂ ਨੂੰ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ। ਈਵਨ ਸਾਡੇ ਕੋਲ ਚਿੱਟੇ ਮੋਤੀਏ ਦੀ, ਕਾਲੇ ਮੋਤੀਏ ਦੀ, ਗਲੂਕੋਮਾ ਦੀ ਦਵਾਈ ਵੀ ਸਾਰੀ ਅਵੇਲੇਬਲ ਹੈ।
ਰੁਕ ਜਾਓ, ਰੁਕ ਜਾਓ, ਚਿੱਟੇ ਮੋਤੀ ਕਾਲੇ ਮੋਤੀ ਤੇ ਵੀ ਆਉਂਦੇ ਹੋ, ਕਹਿੰਦੇ ਗਲੂਕੋਮਾ ਦੀ ਦਵਾਈ ਵੀ ਸਾਡੇ ਕੋਲ ਅਵੇਲੇਬਲ ਹੈ। ਇਹ ਮੈਂ ਬਾਹਰ ਪੜ੍ਹ ਕੇ ਆਈ ਹਾਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ। ਤੇ ਉਸ ਤੋਂ ਬਾਅਦ ਕਹਿੰਦੇ ਨੇ ਮੋਬਾਈਲ ਲੈਪਟਾਪ ਬਿਲਕੁਲ ਨਾ ਚਲਾਓ, ਦਵਾਈ ਅਸਰ ਨਹੀਂ ਕਰੇਗੀ। ਤੁਸੀਂ ਜੇ ਦਵਾਈ ਇਹਨਾਂ ਕੋਲ ਆ ਕੇ ਪਵਾਉਂਦੇ ਹੋ, ਮੋਬਾਈਲ ਨੂੰ ਥੋੜਾ ਜਿਹਾ ਸਾਈਡ ਤੇ ਰੱਖ ਦਿਓ, ਕਿਉਂਕਿ ਉਹੀ ਤੁਹਾਡੀ ਅੱਖਾਂ ਦਾ ਦੁਸ਼ਮਣ ਹੈ। ਉਸ ਤੋਂ ਇਲਾਵਾ ਚਸ਼ਮੇ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਆ ਉਹ ਪ੍ਰਯੋਗ ਨਾ ਕਰਨ।
ਬਿਲਕੁਲ ਨਹੀਂ। ਜਦੋਂ ਦਵਾਈ ਪਾਈ ਅਸੀਂ ਕਹਿੰਦੇ ਆ ਚਸ਼ਮਾ ਮੈਡਮ ਲੋਕਾਂ ਦੀ ਹੈਬਿਟ ਹੋ ਜਾਂਦੀ ਹੈ, ਪੇਸ਼ੈਂਟ ਨੂੰ ਸਾਈਕੋਲੋਜੀਕਲੀ ਸਮਝਾਉਣਾ ਪੈਂਦਾ। ਸਾਡਾ ਕੰਮ ਸਿਰਫ ਮੈਡੀਸਨ ਦੇਣਾ ਨਹੀਂ ਹੈ, ਅਸੀਂ ਓਵਰਆਲ ਸਾਰੀ ਗਾਈਡੈਂਸ ਦਿੰਦੇ ਹਾਂ। ਪੇਸ਼ੈਂਟ ਦੀ ਸਾਰੀ ਅਸੀਂ ਹਿਸਟਰੀ ਪੁੱਛ ਕੇ ਫਿਰ ਉਹਨੂੰ ਮੈਡੀਸਨ ਦਿੰਦੇ ਹਾਂ, ਕਿਉਂਕਿ ਜਦ ਤੁਸੀਂ ਚਸ਼ਮਾ ਬੈਠੇ ਆ ਗੱਲਬਾਤ ਕरें, ਕੋਈ ਜ਼ਰੂਰਤ ਹੀ ਨਹੀਂ ਗੱਲਾਂ ਕਰਨ ਲਈ, ਚਸ਼ਮੇ ਦੀ ਕੋਈ ਲੋੜ ਨਹੀਂ ਹੈਗੀ।
ਜੀ ਜੀ
ਫੈਮਿਲੀ 'ਚ ਬੈਠੇ ਹੋ, ਚਸ਼ਮੇ ਦੀ ਕੋਈ ਲੋੜ ਨਹੀਂ ਹੈਗੀ।
ਜੀ
ਦਵਾਈ ਪਾਓ, ਤੁਹਾਨੂੰ ਚਸ਼ਮਾ ਤੁਸੀਂ ਇੱਥੇ ਜਿਵੇਂ ਆਹ ਰੱਖੇ ਨੇ, ਉਹ ਵੀ ਚਸ਼ਮੇ ਇੱਥੇ ਰੱਖ ਕੇ ਚਲੇ ਜਾਓਗੇ।
ਜੀ ਜੀ ਹੁਣ ਹੁਣ ਸਰ ਨਾਲ ਗੱਲ ਕਰਦੇ ਹਾਂ। ਸਰ, ਜਰਾ ਮੜ ਤਕਲੀਫ ਦੇ ਰਹੇ ਹਾਂ ਤੁਹਾਨੂੰ, ਚਿੱਟੇ ਮੋਤੀ, ਕਾਲੇ ਮੋਤੀ ਤੇ ਗਲੂਕੋਮਾ ਦਾ ਤੁਸੀਂ ਇਲਾਜ ਕਹਿ ਰਹੇ ਹੋ। ਤੁਹਾਨੂੰ ਪਤਾ ਕਿ ਐਲੋਪੈਥੀ ਚ ਇਸ ਦਾ ਕੋਈ ਇਲਾਜ ਨਹੀਂ ਹੈਗਾ, ਆਪਰੇਸ਼ਨ ਹੀ ਮੰਨਿਆ ਜਾਂਦਾ ਇਲਾਜ?
ਬਿਲਕੁਲ ਜੀ ਬਿਲਕੁਲ, ਜਿਹੜੀ ਸਾਡੀ ਦਵਾਈ ਹੈ ਨਾ ਟੋਟਲੀ ਆਯੁਰਵੈਦਿਕ ਹੈ, ਔਰ ਜਿਹੜੀ ਆਯੁਰਵੈਦਿਕ ਮੈਡੀਸਿਨ ਹੈ ਇਹ ਕੋਈ ਅੱਜ ਦੀ ਨਹੀਂ ਚੱਲ ਰਹੀ, ਬਹੁਤ ਪੁਰਾਣਾ ਆਪਣੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਇਸ ਬਾਰੇ। ਆਹ ਦੇਖੋ, ਇਸ ਤਰ੍ਹਾਂ ਮੈਡੀਸਿਨ ਹੁੰਦੀ ਹੈ ਔਰ ਹਰ ਬਿਮਾਰੀ ਦੀ ਅਲੱਗ-ਅਲੱਗ ਦਵਾਈ ਹੈ। ਜੇ ਕਿਸੇ ਨੂੰ ਚਿੱਟਾ ਮੋਤੀ ਹੈ ਉਹਦੇ ਲਈ ਅਲੱਗ ਮੈਡੀਸਿਨ ਹੈ ਜੀ, ਜੇ ਕਿਸੇ ਨੂੰ ਨਾਰਮਲ ਚਸ਼ਮੇ ਲੱਗੇ ਨੇ ਤੇ ਉਹਦੀ ਅਲੱਗ ਦਵਾਈ ਹੈਗੀ ਹੈ, ਪਲੱਸ ਨਾਲ
ਜੀ। ਜੀ
ਗਲੂਕੋਮਾ ਦੀ ਲੱਗ ਗਿਆ,
ਟੌਨਿਕ ਮਿਲਦਾ ਹੈ। ਗਲੂਕੋਮਾ ਹੈ ਕਿਸੇ ਨੂੰ ਤਾਂ ਉਹਦੇ ਲਈ।
ਜੀ ਮੈਂ ਮੈਂ ਇੱਕ ਵਾਰੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੀ ਆ, ਮੇਰੇ ਸ਼ਾਇਦ ਦਰਸ਼ਕਾਂ ਨੂੰ ਯਕੀਨ ਨਾ ਹੋਵੇ ਕਿ ਅੱਜ ਅਜਿਹੀ ਜਗ੍ਹਾ ਤੇ ਪਹੁੰਚੀ ਹਾਂ ਜਿੱਥੇ ਕਿ ਤੁਹਾਨੂੰ ਫ੍ਰੀ ਆਫ ਕਾਸਟ ਅੱਖਾਂ ਦੀ ਦਵਾਈ ਪਾ ਕੇ ਤੁਹਾਡਾ ਇਲਾਜ ਕੀਤਾ ਜਾਏਗਾ।
ਇਹ ਨਹੀਂ ਹੈ ਕਿ ਇੱਕੋ ਮੈਡੀਸਿਨ ਨਾਲ ਹਰ ਬੰਦੇ ਨੂੰ।
ਤੇ ਜੇਕਰ ਤੁਸੀਂ ਦਵਾਈ ਘਰੇ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਬਾਹਰ ਬੈਠੇ ਹੋ, ਪੰਜ ਤੋਂ ਸੱਤ ਰੁਪਏ ਰੋਜ਼ ਦੀ ਦਵਾਈ ਇਹ ਤੁਹਾਨੂੰ ਪਏਗੀ। ਕੀ ਤੁਸੀਂ ਆਪਣੇ ਲਈ ਇੰਨਾ ਨਹੀਂ ਕਰ ਸਕਦੇ? ਮੈਨੂੰ ਪਤਾ ਤੁਸੀਂ ਕਰ ਸਕਦੇ ਹੋ। ਸੋ ਕਹਿੰਦੇ ਨੇ ਕਿ ਚਿੱਟਾ ਮੋਤੀਆ, ਕਾਲਾ ਮੋਤੀਆ ਜਿਹਨੂੰ ਹੋ ਗਿਆ, ਉਸ ਦਾ ਇਲਾਜ ਕੀਤਾ ਜਾਏਗਾ। ਇਹ ਇਹ ਉਹ ਮੈਡੀਸਿਨ ਹੈ ਜਿਹੜੀ ਕਿ ਚਿੱਟੇ ਮੋਤੀਏ ਤੇ ਕਾਲੇ ਮੋਤੀਏ ਦਾ ਇਲਾਜ ਕਰੇਗੀ। ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਅੱਖਾਂ ਦੇ ਚਸ਼ਮੇ ਉਤਾਰਨ ਦੇ ਲਈ ਅਲੱਗ ਤਰ੍ਹਾਂ ਦੀ ਦਵਾਈ ਹੈ, ਇਹ ਦਵਾਈ ਤੁਸੀਂ ਦੇਖ ਸਕਦੇ ਹੋ। ਔਰ ਤੀਜੀ ਗਲੂਕੋਮਾ ਦੀ ਦਵਾਈ ਹੈ ਜਿਹੜੀ ਦਵਾਈ ਤੁਸੀਂ ਦੇ ਰਹੇ ਹੋ।
ਗਲੂਕੋਮਾ ਦੇ,
ਔਰ ਇਸ ਤੋਂ ਇਲਾਵਾ ਇਹ ਦਿੰਦੇ ਨੇ ਇੱਕ ਹਰਬਲ ਟੌਨਿਕ। ਇਸ ਦਾ ਕੋਈ ਸਰ ਨੁਕਸਾਨ ਤਾਂ ਨਹੀਂ ਹੈ?
ਨਹੀਂ, ਇਹਦੇ ਨਾ ਇਨਗਰੀਡੀਐਂਟ ਦੇਖੋ ਸਾਰੇ ਨਾਲ ਲਿਖੇ ਹੋਏ ਨੇ, ਈਵਨ ਇੱਕ ਇੱਕ ਚੀਜ਼ ਮੈਂਸ਼ਨ ਹੈ ਵੀ ਅਸੀਂ ਕਿਸ ਚੀਜ਼ ਦੇ ਨਾਲ ਦਵਾਈ ਤਿਆਰ ਕਰਵਾਈ ਹੋਈ ਹੈ।
ਜੀ ਜੀ
ਈਵਨ ਜਿਹੜੀ ਸਾਡੀ ਮੈਡੀਸਿਨ ਅੱਖਾਂ 'ਚ ਪਾਉਣ ਵਾਲੀ ਹੈ ਉਹਦੇ ਵਿੱਚ ਵੀ ਸੇਮ ਇਨਗਰੀਡੀਐਂਟ ਸਾਰੇ ਲਿਖੇ ਹੋਏ ਨੇ।
ਜੀ ਇਹ ਮਤਲਬ ਤੁਸੀਂ ਆਪ ਪੜ੍ਹ ਕੇ ਰੈਡੀ ਕਰਵਾਈਆਂ ਨੇ ਚੀਜ਼ਾਂ?
ਹਾਂਜੀ ਬਿਲਕੁਲ, ਖੁਦ ਸਾਡਾ ਖੁਦ ਦਾ ਫਾਰਮੂਲਾ ਹੈ ਜਿਹੜੀ ਚੀਜ਼ ਅਸੀਂ ਤਿਆਰ ਕਰਵਾਈ ਔਰ ਬਹੁਤ ਇਫੈਕਟਿਵ ਹੈ।
ਹਾਂਜੀ।
ਹਜ਼ਾਰਾਂ ਹੀ ਪੇਸ਼ੈਂਟ ਸਾਡੇ ਕੋਲ ਜਿਹੜੇ ਨੇ ਨਾ, ਹਜ਼ਾਰਾਂ ਹੀ ਪੇਸ਼ੈਂਟ ਦੀ ਰਿਪੀਟ ਹੈ।
ਨਹੀਂ, ਮਤਲਬ ਇਦਾਂ ਹੋ ਸਕਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਵੱਡੇ ਸੈਂਟਰ ਖੋਲ ਕੇ ਬੈਠੇ ਨੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਕਈ ਲੋਕ, ਹੈ ਨਾ, ਅੱਖਾਂ ਦੇ ਵੱਡੇ ਵੱਡੇ ਲੱਖਾਂ ਰੁਪਏ ਖਰਚ ਕਰਕੇ ਆਪਰੇਸ਼ਨ ਕੀਤੇ ਜਾ ਰਹੇ ਨੇ, ਉਹ ਬੰਦ ਹੋ ਜਾਣਗੇ ਜੇ ਇਦਾਂ ਦੀ ਦਵਾਈਆਂ?
ਨਹੀਂ, ਅਸੀਂ ਇਹ ਨਹੀਂ ਕਹਿੰਦੇ। ਦੇਖੋ, ਐਲੋਪੈਥਿਕ ਦਾ ਆਪਣਾ ਰਿਜ਼ਲਟ ਹੈ, ਆਯੁਰਵੈਦਿਕ ਦਾ ਆਪਣਾ ਰਿਜ਼ਲਟ ਹੈ ਜੀ, ਹੋਮੋਪੈਥਿਕ ਦਾ ਆਪਣਾ ਰਿਜ਼ਲਟ ਹੈ।
ਹਾਂ, ਜਿਨ੍ਹਾਂ ਨੂੰ ਇਨਸਟੈਂਟ ਚਾਹੀਦਾ ਉਹਦਾ ਪੈਸੇ ਖਰਚ ਕੇ ਆਪਣਾ ਇਲਾਜ ਕਰਵਾ ਸਕਦੇ ਨੇ।
ਆਯੁਰਵੈਦਿਕ ਦਾ ਸਭ ਨਾਲੋਂ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਇਹਦੇ ਵਿੱਚ ਤੁਹਾਨੂੰ ਕੁਝ ਵੀ ਹਾਰਮਫੁਲ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਹੈ।
ਜੀ ਜੀ
ਐਲੋਪੈਥਿਕ ਦਵਾਈ ਆਪਾਂ ਇੱਕ ਕੰਟੀਨਿਊ ਲੈਂਦੇ ਤਾਂ ਨੈਚੁਰਲੀ ਆਪਾਂ ਨੂੰ ਗੁਰਦੇ ਖਰਾਬ ਹੋਣ ਦਾ ਡਰ ਰਹਿੰਦਾ ਹੀ ਰਹਿੰਦਾ ਵਾ, ਹਨਾ?
ਜੀ ਜੀ ਜੀ।
ਆਯੁਰਵੇਦ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੈ, ਜੜ ਤੋਂ ਖਤਮ ਕਰਦਾ, ਤੁਹਾਡੀ ਕਿਸੇ ਵੀ ਪ੍ਰੋਬਲਮ ਨੂੰ ਜੜ ਤੋਂ ਖਤਮ ਕਰਦਾ।
ਸਰ, ਕਿਹੜੀ ਕਿਹੜੀ ਏਜ ਦੇ ਬੰਦੇ ਆ ਜਿਹੜੇ ਕਿ ਮੈਡੀਸਿਨ ਪਵਾ ਸਕਦੇ ਨੇ?
ਇਹ ਦੋ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਇਅਰਸ ਤੱਕ ਦਾ ਬੱਚਾ, ਜਿਹੜੇ ਅਡਲਟ ਨੇ, ਉਹ ਪਵਾ ਸਕਦੇ ਨੇ ਦਵਾਈ।
ਬਜ਼ੁਰਗ। ਲੋ ਜੀ, ਇੱਕ ਮੇਰੇ ਮਨ 'ਚ ਸਵਾਲ ਸੀ, ਸ਼ਾਇਦ ਬੱਚਿਆਂ ਨੂੰ ਨੁਕਸਾਨ ਕਰ ਸਕਦੀ ਹੈ। ਛੋਟੇ ਛੋਟੇ ਬੱਚਿਆਂ ਨੂੰ ਮੋਟੇ ਮੋਟੇ ਚਸ਼ਮੇ ਲੱਗੇ ਹੋਏ ਆ, ਪੇਰੈਂਟਸ ਪਰੇਸ਼ਾਨ ਨੇ। ਪੇਰੈਂਟਸ ਦਾ ਕਹਿਣਾ ਕਿ ਅਸੀਂ ਕਰੀਏ ਤੇ ਕਰੀਏ ਕੀ, ਹੈ ਨਾ? ਹੁਣ ਸਰ ਕਹਿ ਰਹੇ ਨੇ ਕਿ ਦੋ ਸਾਲ ਤੋਂ ਲੈ ਕੇ ਅਠਾਸੀ ਸਾਲ ਤੱਕ ਦੇ ਜਿਹੜੇ ਲੋਕ ਹੈ ਉਹ ਦਵਾਈ ਪਵਾ ਸਕਦੇ ਨੇ, ਸੇਫ ਹੈ ਉਹਨਾਂ ਦੇ ਲਈ।
ਬਿਲਕੁਲ ਬਿਲਕੁਲ ਸੇਫ ਹੈ ਮੈਮ। ਜਿਵੇਂ ਸਰ ਨੇ ਦੱਸਿਆ, ਅਸੀਂ ਟੌਨਿਕ ਦੇ ਰਹੇ ਹਾਂ। ਤੁਸੀਂ ਦੇਖੋਗੇ ਅੱਜ ਨਾ ਅੱਜ ਦੇ ਟਾਈਮ ਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹੂੰ
ਇੱਕ ਏਜ ਫੈਕਟਰ ਤੋਂ ਬਾਅਦ, ਪਚਵੰਜਾ ਤੋਂ ਬਾਅਦ ਸ਼ੂਗਰ ਪ੍ਰੋਬਲਮ, ਤਾਂ ਸ਼ੂਗਰ ਪੇਸ਼ੈਂਟਸ ਨੂੰ ਅਸੀਂ ਇਹ ਦਿੰਦੇ ਹਾਂ, ਕੈਪਸੂਲ ਦਿੰਦੇ ਹਾਂ, ਜਿਹੜੇ ਕਿ ਟੌਨਿਕ ਹੀ ਹੈ।
ਜੀ
ਟੌਨਿਕ ਉਹਨਾਂ ਨੂੰ ਇਹ ਸਿਰਪ ਨਾ ਦੇ ਕੇ ਕੈਪਸੂਲ ਦਿੱਤੇ ਜਾਂਦੇ ਨੇ।
ਜੀ।
ਹਰ ਵਰਗ ਦਾ ਅਸੀਂ ਬਿਲਕੁਲ ਧਿਆਨ ਰੱਖਿਆ ਹੈਗਾ।
ਮਤਲਬ ਸੀਰੀਅਸਲੀ ਤੁਹਾਡੇ ਵਰਗੇ ਲੋਕਾਂ ਨੂੰ ਨਾ ਮੈਮ ਹੈਟਸ ਆਫ ਹੈ। ਇਹਨਾਂ ਨੇ ਇਹ ਇਹ ਗੱਲ ਕੀਤੀ ਆ ਕਿ ਇਹ ਜਿਹੜਾ ਟੌਨਿਕ ਦੇ ਰਹੇ ਨੇ ਇਹ ਤਾਂ ਆਮ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਜਿਹੜੇ ਕਿ ਪ੍ਰੋਪਰ ਹੈਲਦੀ ਨੇ, ਬਟ ਜਿਹੜੇ ਪੇਸ਼ੈਂਟ ਹੁੰਦੇ ਨੇ, ਹਾਂ ਮੈਂ ਸਵਾਲ ਇਹ ਪੁੱਛਣਾ ਸੀ, ਅੱਜ ਕੱਲ੍ਹ ਸ਼ੂਗਰ ਬੀਪੀ ਦੇ ਬਹੁਤ ਜ਼ਿਆਦਾ ਪੇਸ਼ੈਂਟ ਨੇ, ਦਿਲ ਦੇ ਬਹੁਤ ਜ਼ਿਆਦਾ ਮਰੀਜ਼ ਨੇ, ਕਿ ਉਹ ਟੌਨਿਕ ਪੀ ਸਕਦੇ ਨੇ?
ਇਹਨਾਂ ਨੂੰ ਐਕਸਰਸਾਈਜ਼ ਕੱਲੀ ਸਿਰਫ ਦਵਾਈਆਂ ਨਹੀਂ ਦਿੰਦੇ, ਅੱਖਾਂ ਦੀ ਐਕਸਰਸਾਈਜ਼ ਵੀ ਸਮਝਾ।
ਮੈਮ ਨੇ ਪਹਿਲਾਂ ਹੀ ਜਵਾਬ ਦੇ ਦਿੱਤਾ ਕਿ ਇਹ ਉਹਨਾਂ ਦੇ ਲਈ ਕੈਪਸੂਲ ਬਣਾਏ ਗਏ ਨੇ ਜਿਸ 'ਚ ਮਿੱਠਾ ਬਿਲਕੁਲ ਨਹੀਂ ਯੂਜ਼ ਕੀਤਾ ਗਿਆ ਹੋਣਾ, ਹਨਾ?
ਬਿਲਕੁਲ ਯੂਜ਼ ਨਹੀਂ ਕੀਤਾ ਗਿਆ।
ਮੈਮ, ਇਸ ਤੋਂ ਇਲਾਵਾ ਮੈਂ ਇਹ ਥੋੜਾ ਜਿਹਾ ਇਹ ਵੀ ਜਾਨਣਾ ਚਾਹਾਂਗੀ ਕਿ ਮੈਡੀਸਿਨ ਤੁਸੀਂ ਪੰਜ ਸੱਤ ਰੁਪਏ ਦੇ ਰਹੇ ਹੋ, ਉਸ ਤੋਂ ਪਹਿਲਾਂ ਜਿਹੜੇ ਕਿ ਲੋਕ ਆਉਂਦੇ ਨੇ ਤੁਹਾਡੇ ਕੋਲ ਪਵਾਉਣ, ਜਿਵੇਂ ਤੁਸੀਂ ਲਿਖਿਆ ਹੋਇਆ ਅੱਖਾਂ ਚੈੱਕ ਵੀ ਕਰਦੇ ਹੋ ਉੱਥੇ?
ਹਾਂਜੀ ਹਾਂਜੀ ਬਿਲਕੁਲ, ਅੱਖਾਂ ਚੈੱਕ ਕਰਕੇ ਮੈਡੀਸਨ ਦਿੱਤੀ ਜਾਂਦੀ ਹੈ ਮੈਮ। ਔਰ ਉਸ ਤੋਂ ਇਲਾਵਾ ਸਿਰਫ ਅਸੀਂ ਮੈਡੀਸਨ ਹੀ ਨਹੀਂ ਦੇ ਰਹੇ ਇਹਨਾਂ ਨੂੰ, ਨਾਲ ਅਸੀਂ ਐਕਸਰਸਾਈਜ਼ ਵੀ ਸਮਝਾਉਂਦੇ ਹਾਂ, because ਅੱਖਾਂ ਦੇ ਲਈ ਕੁਝ ਸਮ ਆਫ ਐਕਸਰਸਾਈਜ਼ ਨੇ, ਬਹੁਤ ਈਜ਼ੀ ਐਕਸਰਸਾਈਜ਼ ਜੋ ਬੜੀ ਇਫੈਕਟਿਵ ਨੇ।
ਜੀ ਜੀ, ਮੈਨੂੰ ਔਨ ਸਕਰੀਨ ਦੱਸ ਸਕਦੇ ਹੋ ਕੁਝ?
ਹਾਂਜੀ, ਬਿਲਕੁਲ ਮੈਮ।
ਜੀ
ਇੱਕ ਅਸੀਂ ਤਰਾਟਕ ਕਿਰਿਆ ਦੱਸਦੇ ਹੈਗੇ ਆ ਪੇਸ਼ੈਂਟਸ ਨੂੰ ਕਿ ਕੈਂਡਲ ਲਗਾਉਣਾ ਹੈ ਵਨ ਵਨ ਹੈਂਡ ਡਿਸਟੈਂਸ ਤੇ, ਮਤਲਬ ਇੱਕ ਫੁੱਟ ਦੀ ਦੂਰੀ ਤੇ ਕੈਂਡਲ ਜਲਾ ਕੇ ਮਾਰਨਿੰਗ ਉਹਨੂੰ ਕੰਟੀਨਿਊ ਵਾਚ ਕਰਨਾ, ਇਸ ਤਰ੍ਹਾਂ ਅੱਖਾਂ ਬ੍ਰੌਡ ਕਰਕੇ ਉਹਨੂੰ ਕਰਦੇ ਹਾਂ ਤਾਂ ਸਾਡੀਆਂ ਵੇਨਸ ਜਿਹੜੀਆਂ ਸਟ੍ਰੈਚ ਹੁੰਦੀਆਂ ਨੇ ਔਰ ਉਹਦੇ ਨਾਲ ਸਾਡਾ ਵਿਜ਼ਨ ਜਿਹੜਾ ਇੰਪਰੂਵ ਹੁੰਦਾ ਹੈ।
ਹਾਂਜੀ ਜੀ ਜੀ।
ਇੱਕ ਇਹ ਐਕਸਰਸਾਈਜ਼ ਦੱਸਦੇ ਹਾਂ। ਇੱਕ ਥੰਬ ਵਾਲੀ ਐਕਸਰਸਾਈਜ਼ ਹੈ ਥੰਬ ਰੋਟੇਸ਼ਨ ਦੀ, ਕਿ ਥੰਬ ਨੂੰ ਇਸ ਤਰ੍ਹਾਂ ਆਪਣੇ ਰਾਈਟ ਤੇ ਲੈਫਟ ਦੇ ਵਿੱਚ ਰੋਟੇਟ ਕਰਨਾ ਹੈ, ਫਿਰ ਅਪਵਰਡਸ ਲੈ ਕੇ ਜਾਣਾ ਹੈ, ਸੈਂਟਰ ਡਾਊਨਵਰਡਸ ਲੈ ਕੇ ਜਾਣਾ ਹੈ, ਕਲੌਕਵਾਈਜ਼ ਔਰ ਥੰਬ ਨੂੰ ਐਂਟੀ ਕਲੌਕਵਾਈਜ਼ ਉਹਨੂੰ ਰੋਟੇਟ ਕਰਨਾ ਹੈ। ਇਹ ਰੋਟੇਸ਼ਨ ਵਾਲੀ ਐਕਸਰਸਾਈਜ਼ ਨਹੀਂ, ਛੋਟੇ ਬੱਚੇ ਤੋਂ ਲੈ ਕੇ ਅਠਾਸੀ ਸਾਲ ਦਾ ਬਜ਼ੁਰਗ, ਨੱਬੇ ਸਾਲ ਦਾ ਬਜ਼ੁਰਗ ਵੀ ਜੋ ਮੇਰਾ ਪੇਸ਼ੈਂਟ ਹੈ ਔਰ ਉਹ ਕਰ ਰਹੇ, ਉਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਫਰਕ ਹੈ।
ਕੋਈ ਵੀ ਕਰ ਸਕਦਾ। ਮਤਲਬ ਜਿਵੇਂ ਕਿ ਸਾਡੀ ਬਾਡੀ ਐਕਸਰਸਾਈਜ਼ ਦੇ ਨਾਲ ਰਿਲੀਫ ਮਹਿਸੂਸ ਕਰਦੀ ਹੈ, ਹਨਾ, ਮੋਟਾਪਾ ਹੋਵੇ ਤਾਂ ਉਹਦਾ ਭਾਰ ਘਟਦਾ, ਤੇ ਹੁਣ ਅੱਖਾਂ ਦੀ ਵੀ ਐਕਸਰਸਾਈਜ਼ ਹੈ ਜਿਹਦੇ ਨਾਲ ਅਸੀਂ ਅੱਖਾਂ ਨੂੰ ਤੰਦਰੁਸਤ ਰੱਖ ਸਕਦੇ ਹਾਂ।
ਭਾਰ ਘਟਦਾ ਹੈ, ਐਕਸਰਸਾਈਜ਼ ਤੰਦਰੁਸਤ ਰੱਖ ਸਕਦੇ ਹਾਂ, ਬਿਲਕੁਲ ਜੀ ਮੈਮ।
ਜੀ ਮੈਮ, ਇਹ ਕੀ ਚੀਜ਼ ਹੈ, ਟੈਸਟ ਕਰਨ ਲਈ ਰੱਖਿਆ ਹੋਇਆ?
ਹਾਂਜੀ ਮੈਮ, ਜਿਵੇਂ ਕਈਆਂ ਨੂੰ ਚਸ਼ਮੇ ਲੱਗੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੀ ਨਿਗਾਹ ਇੱਕਦਮ ਡਾਊਨ ਹੋ ਗਈ, ਤਾਂ ਇਹ ਚੈੱਕ ਕਰਕੇ ਉਹਨਾਂ ਨੂੰ ਬਿਲਕੁਲ ਇੱਥੇ ਚੈੱਕ ਕਰਕੇ, ਉਹਨਾਂ ਦੇ ਨੰਬਰ ਚੈੱਕ ਕਰਕੇ ਫਿਰ ਉਹਨਾਂ ਨੂੰ ਮੈਡੀਸਨ ਸ਼ੁਰੂ ਕੀਤੇ ਜਾਂਦੇ ਆ।
ਮਤਲਬ ਕੋਈ ਦੇਸੀ ਕੰਮ ਨਹੀਂ ਹੈ। ਮੈਨੂੰ ਸ਼ਾਇਦ ਜਦੋਂ ਮੈਂ ਐਂਟਰੀ ਕੀਤੀ ਸੀ ਮੈਂ ਦੇਖਿਆ ਸੀ, ਮੈਂ ਕਿਹਾ ਕੋਈ ਪੇਸ਼ੈਂਟ ਹੀ ਨਹੀਂ ਹੈਗਾ ਅੱਜ, ਮਤਲਬ ਸ਼ਾਇਦ ਇਹ ਹੈ ਕਿ ਤੁਸੀਂ ਝੂਠ ਬੋਲ ਰਹੇ ਹੋ, ਬਟ ਅੱਜ ਸੋਮਵਾਰ ਹੈ ਤੇ ਅੱਜ ਆਫ ਹੈ ਇਹਨਾਂ ਦੇ ਕਲੀਨਿਕ ਦੇ ਵਿੱਚ, ਔਰ ਮੈਂ ਵਾਕਈ ਇੱਥੇ ਗਲਤ ਟਾਈਮਿੰਗ ਤੇ ਆ ਗਈ ਹਾਂ ਸ਼ਾਇਦ।
ਅੱਜ ਮੰਡੇ ਹੈ ਮੈਮ। ਨਹੀਂ, ਅੱਜ ਮੰਡੇ ਹੈ।
ਬਾਕੀ ਦਿਨਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਰਸ਼ ਹੁੰਦਾ? ਲੋਕ ਕਿੱਥੋਂ ਕਿੱਥੋਂ ਆਉਂਦੇ ਨੇ?
ਮੈਮ, ਬਾਕੀ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਰਹਿੰਦਾ। ਮਾਰਨਿੰਗ ਅਸੀਂ ਇਵਨ ਦਸ o'clock open ਕਰਦੇ ਹਾਂ ਕਲੀਨਿਕ, ਬਟ ਅੱਠ ਵਜੇ ਤੋਂ ਪਹਿਲਾਂ ਪੇਸ਼ੈਂਟ ਅੱਠ ਵਜੇ ਤੋਂ ਆਏ ਬੈਠੇ, ਕਿਉਂਕਿ ਦੂਰੋਂ ਦੂਰੋਂ ਆਉਂਦੇ ਨੇ ਪੇਸ਼ੈਂਟ, ਇੱਥੋਂ ਨਹੀਂ ਆਉਂਦੇ ਹੈਗੇ, ਰਾਜਸਥਾਨ, ਆਲ ਓਵਰ ਪੰਜਾਬ ਤੋਂ। Even I want to mention ਕਿ ਸਿਰਫ ਪੰਜਾਬ ਹੀ ਨਹੀਂ ਹੈ, ਪੂਰੇ ਬਾਹਰ ਅਬਰੋਡ ਤੋਂ ਵੀ ਪੇਸ਼ੈਂਟਸ ਆਉਂਦੇ ਨੇ। ਕਈ ਪੇਸ਼ੈਂਟਸ ਜਿਹੜੇ ਫਲਾਈਟ ਲੈ ਕੇ ਆਉਂਦੇ ਨੇ, ਸਿਰਫ ਮੈਡੀਸਨ ਲੈਣ ਲਈ ਆ ਰਹੇ ਨੇ ਔਰ ਮੈਡੀਸਨ ਲੈ ਕੇ ਇੱਥੋਂ ਗਏ ਨੇ, ਉਹਨਾਂ ਨੂੰ ਬੜਾ ਫਰਕ ਹੈ, ਉਹ ਇਕੱਠੀ ਮੈਡੀਸਨ ਲੈ ਕੇ ਜਾਂਦੇ ਨੇ।
ਜੀ
ਮਤਲਬ ਸਾਡੇ ਤੁਸੀਂ ਮੰਨੋਗੇ Germany, Italy, U S A, Canada, even U A E, ਹਰ ਜਗ੍ਹਾ ਦੇ ਸਾਡੇ ਪੇਸ਼ੈਂਟਸ ਨੇ ਜੋ ਮੈਡੀਸਨ ਲੈ ਕੇ ਜਾ ਰਹੇ ਨੇ।
ਜੀ ਲੋ ਜੀ, ਮੈਂ ਇੱਕ ਲੁਧਿਆਣੇ ਦੇ ਇੱਕ ਛੋਟੇ ਜਿਹੇ ਕਾਰਨਰ ਦੇ ਵਿੱਚ ਖੜੀ ਹਾਂ, ਹਾਬੋਵਾਲ ਕਲਾਂ ਦੇ ਵਿੱਚ ਖੜੀ ਹਾਂ। ਐਡਰੈਸ ਵੈਸੇ ਤੁਹਾਨੂੰ ਅਸੀਂ ਨੀਚੇ ਮੈਂਸ਼ਨ ਕਰ ਦਵਾਂਗੇ, ਕਿਉਂਕਿ ਤੁਹਾਡੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਲਾਭਦਾਇਕ ਹੈ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਮੋਟੇ-ਮੋਟੇ ਚਸ਼ਮੇ, ਜਿਨ੍ਹਾਂ ਦੇ ਅੱਖਾਂ ਦੇ ਉੱਤੇ ਲੱਗੇ ਹੋਏ ਨੇ, ਕਾਲੇ ਮੋਤੀਏ, ਚਿੱਟੇ ਮੋਤੀਏ ਤੇ ਗਲੂਕੋਮਾ ਦੀ ਬਿਮਾਰੀ ਦੇ ਨਾਲ ਪੀੜਤ ਨੇ, ਉਹਨਾਂ ਦਾ ਇਲਾਜ ਉਹਨਾਂ ਨੂੰ ਨਹੀਂ ਮਿਲ ਰਿਹਾ ਜਾਂ ਪੈਸੇ ਨਹੀਂ ਹੈ ਉਹਨਾਂ ਕੋਲ ਇਲਾਜ ਕਰਵਾਉਣ ਦੇ, ਤਾਂ ਕਰਨਾ ਕੀ ਹੈ? ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ। ਇਲਾਜ ਮਿਲੇਗਾ ਉਹਨਾਂ ਲੋਕਾਂ ਨੂੰ, ਉਹਨਾਂ ਲੋਕਾਂ ਦਾ ਇਲਾਜ ਹੋ ਸਕੇਗਾ ਔਰ ਸੰਭਵ ਹੈ ਪੰਜ ਰੁਪਏ ਰੋਜ਼ ਦੇ ਖਰਚਣੇ ਆ ਉਹਨਾਂ ਨੇ, ਜਿਸ ਦੇ ਨਾਲ ਉਹਨਾਂ ਦੀਆਂ ਅੱਖਾਂ ਤੰਦਰੁਸਤ ਹੋ ਜਾਣਗੀਆਂ। ਸੋ ਮੈਮ ਨੇ ਕੁਝ ਐਕਸਰਸਾਈਜ਼ਸ ਦੱਸੀਆਂ ਨੇ, ਉਹ ਜ਼ਰੂਰ ਕਰਨਾ। ਸੋ ਮੈਮ, ਇੱਕ ਲਾਸਟ ਚੀਜ਼ ਹੈ, ਮੈਂ ਵੀਡੀਓ ਨੂੰ ਖਤਮ ਹੀ ਕਰਨ ਲੱਗੀ ਹਾਂ ਕਿਉਂਕਿ ਮੈਂ ਤੁਹਾਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੀ, ਤੁਸੀਂ ਕੰਟੀਨਿਊ ਕਰੋ। ਮੈਮ, ਸਵਾਲ ਇਹ ਉੱਠਦਾ ਕਿ ਲੋਕ ਆਪਣੀਆਂ ਅੱਖਾਂ ਨੂੰ ਤੰਦਰੁਸਤ ਰੱਖਣ ਦੇ ਲਈ ਕਿਹੜੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਣ?
ਮੈਮ, ਹਰ ਪੇਸ਼ੈਂਟ ਦਾ ਡਿਪੈਂਡ ਕਰਦਾ, ਕਿਉਂਕਿ ਬੱਚਿਆਂ ਦੀ ਥੋੜੀ, ਅੱਜ ਕੱਲ੍ਹ ਬੱਚੇ ਡਾਈਟ ਕੌਨਸ਼ੀਅਸ ਨਹੀਂ ਹੈਗੇ ਔਰ ਲੇਡੀਜ਼ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਪੀਸੀਓਡੀ ਦੀ ਦਿੱਕਤ ਹੈਗੀ ਹੈ, ਤਾਂ ਉਹਨਾਂ ਦੀ ਸਾਰੀ ਚੀਜ਼ਾਂ ਡਿਸਕਸ ਕਰਕੇ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਡਾਈਟ ਚਾਰਟ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਡਾਈਟ ਖਾਣੀ ਹੈ। ਵਿਟਾਮਿਨ ਸੀ ਔਰ ਡੀ ਦੀ ਕਮੀ ਹੁੰਦੀ ਹੈ, ਜਦੋਂ ਅਸੀਂ ਉਹਨੂੰ ਪੂਰਾ ਕਰਦੇ ਹਾਂ, ਉਹ ਵਾਲੇ ਫਰੂਟਸ ਖਾਂਦੇ ਹਾਂ ਔਰ ਆਪਣਾ ਇੱਕ ਡਾਈਟ ਪਲਾਨ ਚੇਂਜ ਕਰਦੇ ਹਾਂ, ਖਾਣੇ ਦਾ ਰੂਟੀਨ ਚੇਂਜ ਕਰਦੇ ਹਾਂ, ਤੇ ਉਹਦੇ ਨਾਲ ਨਾਲ ਮੈਡੀਸਨ ਹੈਗੀ ਹੈ ਤੇ ਬਿਲਕੁਲ ਉਹ ਠੀਕ ਹੋ ਜਾਂਦੇ ਨੇ।
ਜੀ
ਥੋੜਾ ਡਾਈਟ ਪਲਾਨ ਚੇਂਜ ਕਰਨਾ ਪੈਂਦਾ, ਆਪਣਾ ਸ਼ਡਿਊਲ ਚੇਂਜ ਕਰਨਾ ਪੈਂਦਾ ਔਰ ਮੈਡੀਸਨ ਨਾਲ ਲਓ ਐਂਡ ਪੇਸ਼ੈਂਟ ਨੂੰ ਫਰਕ ਪੈਂਦਾ ਹੈ।
ਜੀ ਜੀ
ਜਿਹੜੀ ਕਲੀਨਿਕ ਤੇ ਮੈਡੀਸਨ ਪਾਈ ਜਾਂਦੀ ਹੈ, ਬਿਲਕੁਲ ਫ੍ਰੀ ਪਾਈ ਜਾਂਦੀ ਹੈ, ਬਟ ਜਿਹੜੇ ਪੇਸ਼ੈਂਟ ਨੇ ਆਪਣੀ ਮੈਡੀਸਨ ਘਰ ਲੈ ਕੇ ਜਾਣੀ ਹੈ, ਕੋਈ ਬਾਹਰੋਂ ਆਇਆ ਹੈ, ਦੂਰ ਤੋਂ ਆਇਆ, ਉਹ ਲੈ ਕੇ ਜਾਣੀ ਹੈ, ਉਹ ਪੰਜ ਤੋਂ ਸੱਤ ਰੁਪਏ ਰੋਜ਼ ਦਾ ਖਰਚਾ ਹੈਗਾ। ਉਸ ਹਿਸਾਬ ਨਾਲ ਅਸੀਂ ਇੱਥੇ ਮੈਡੀਸਨ ਦਿੰਦੇ ਹਾਂ। ਨਹੀਂ ਚੱਕ ਕੇ ਦੱਸ ਦਾਂਗੇ ਨਾ।
ਸੋ ਮੈਮ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਦਾਅਵਾ ਤਾਂ ਕਰਦੇ ਨੇ ਕਿ ਅੱਖਾਂ 'ਚ ਦਵਾਈ ਪਾ ਕੇ ਠੀਕ ਕਰ ਦਾਂਗੇ, ਪਰ ਦੇਖਦੇ ਆ ਕਿ ਹਫਤੇ ਡੇਢ ਹਫਤੇ ਬਾਅਦ ਲੋਕਾਂ ਦੇ ਪੈਸੇ ਪੂਸੇ ਇਕੱਠੇ ਕਰਕੇ ਬੇਵਕੂਫ ਬਣਾ ਕੇ ਝੋਲਾ ਚੱਕ ਕੇ ਤੁਰ ਪੈਂਦੇ ਨੇ।
ਹਾਂਜੀ, ਐਸਾ ਕੁਝ ਨਹੀਂ ਹੈ ਮੈਮ। ਤੁਸੀਂ ਦੇਖੋਗੇ, ਅਸੀਂ ਪੈਂਤੀ ਸਾਲਾਂ ਦਾ ਸਾਨੂੰ ਐਕਸਪੀਰੀਅੰਸ ਹੈਗਾ, ਸੇਮ ਮੈਡੀਸਿਨਸ ਡੀਲ ਕਰ ਰਹੇ ਹਾਂ ਔਰ ਸਾਡਾ ਸਾਰਾ ਕੁਝ ਰਜਿਸਟਰਡ ਹੈ, ਸਾਡੀ ਫਰਮ ਰਜਿਸਟਰਡ ਹੈ ਔਰ ਸਾਡੀ ਜਿਹੜੀ ਮੈਡੀਸਨ ਹੈ, ਸਾਰਾ ਤੁਸੀਂ ਦੇਖੋਗੇ ਰਜਿਸਟਰਡ ਹੈ। ਐਸਾ ਕੁਝ ਨਹੀਂ ਹੈ, ਸਾਡੀ ਫਰਮ ਰਜਿਸਟਰਡ ਫਰਮ ਹੈ।
ਜੀ ਲੋ ਜੀ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲਿਆਂ ਤੋਂ ਤੁਸੀਂ ਸਾਵਧਾਨ ਰਹੋ, ਪਰ ਜਿਨ੍ਹਾਂ ਦੇ ਕੋਲ ਲਾਇਸੈਂਸ ਹੈਗਾ, ਜਿਹੜੀ ਫਰਮ ਰਜਿਸਟਰ ਹੈ, ਉਹਨਾਂ ਦੇ ਕੋਲ ਤੁਸੀਂ ਆਓ। ਔਰ ਤੁਸੀਂ ਦੇਖ ਸਕਦੇ ਹੋ ਕਿ Guruji Clinic ਤੇ ਪਹੁੰਚੀ ਹਾਂ, ਲਾਇਸੈਂਸ ਨੰਬਰ ਇਹਨਾਂ ਦੇ ਕੋਲ ਹੈ, ਪੈਂਤੀ ਸਾਲ ਦਾ ਤਜਰਬਾ ਈਸ਼ਾ ਮੈਮ ਦੇ ਕੋਲ ਹੈ ਔਰ ਕਹਿੰਦੇ ਨੇ ਕਿ ਪੈਂਤੀ ਸਾਲ ਤੋਂ ਲੋਕਾਂ ਦੀ ਅੱਖਾਂ ਠੀਕ ਕਰ ਰਹੇ ਨੇ। ਕਿੰਨੇ ਕੁ ਪੇਸ਼ੈਂਟਾਂ ਦੀ ਅੱਖਾਂ ਠੀਕ ਕਰ ਚੁੱਕੇ ਹੋ?
ਮੈਮ, ਨੰਬਰ ਆਫ ਹਜ਼ਾਰਾਂ ਪੇਸ਼ੈਂਟਸ ਨੇ, ਹਜ਼ਾਰਾਂ ਤੋਂ ਵੀ ਜ਼ਿਆਦਾ ਹੋਣਗੇ, I can't count, ਕਿ ਜਿਨ੍ਹਾਂ ਨੂੰ ਬਹੁਤ ਫਰਕ ਪੈ ਚੁੱਕਿਆ ਹੈ।
ਮੈਮ, ਜਿਨ੍ਹਾਂ ਨੂੰ ਤੁਸੀਂ ਨਵੀਂ ਜ਼ਿੰਦਗੀ ਦਿੱਤੀ ਹੈ, ਨਵੀਆਂ ਅੱਖਾਂ ਦੇ ਦਿੱਤੀਆਂ ਉਹਨਾਂ ਨੂੰ, ਹੈ ਨਾ, ਤੋਹਫੇ ਦੇ ਵਿੱਚ, ਲੋਕ ਕਿੱਦਾਂ ਸ਼ੁਕਰੀਆ ਅਦਾ ਕਰਦੇ ਨੇ?
ਬਹੁਤ ਬਹੁਤ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ, ਕਈ ਤਾਂ ਬਜ਼ੁਰਗ ਹੁੰਦੇ ਨੇ, ਜਦੋਂ ਆ ਕੇ ਪੈਰੀ ਹੱਥ ਲਗਾਉਣ ਲੱਗਦੇ, ਮੇਰੇ ਨੂੰ ਕਹਿੰਦੇ, "ਨਹੀਂ ਅੰਕਲ, ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਜਾਓ, ਸਾਨੂੰ ਬਲੇਸਿੰਗਸ ਦੇ ਕੇ ਜਾਓ ਕਿ ਅਸੀਂ ਹੋਰ ਸੇਵਾ ਕਰ ਸਕੀਏ, ਵੱਧੋ ਵੱਧ ਸੇਵਾ ਕਰ ਸਕੀਏ।"
ਸੋ ਮੈਮ, ਕਿੱਦਾਂ ਤੁਹਾਡੀ ਖੁਦ ਦੀ ਸਟੱਡੀ ਹੈ, ਕਿੱਦਾਂ ਇਹ ਚੀਜ਼ਾਂ ਬਾਰੇ ਪਤਾ ਲੱਗਿਆ ਤੁਹਾਨੂੰ?
ਮੈਮ, ਖੁਦ ਦੀ ਸਟੱਡੀ ਤੋਂ ਇਲਾਵਾ ਸਾਡੇ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਉਹ ਕੰਮ ਕਰ ਰਹੇ ਸੀ, ਉਹੀ ਜਿਹੜੀ ਬਲੇਸਿੰਗਸ ਨੇ ਅਸੀਂ ਅੱਗੇ ਹੁਣ ਕੰਟੀਨਿਊ ਕਰ ਰਹੇ ਹਾਂ।
ਜੀ, ਸੋ ਇਹ ਇਹ ਉਹ ਜਗ੍ਹਾ ਹੈ ਜਿੱਥੇ ਤੁਹਾਨੂੰ ਮੈਡੀਸਿਨ ਪਾਈ ਜਾਂਦੀ ਹੈ ਅੱਖਾਂ ਦੀ। ਬਹੁਤ ਸਾਰੇ ਅੱਖਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਸਮਝ ਹੀ ਨਹੀਂ ਆਉਂਦੀ ਆਖਿਰਕਾਰ ਅਸੀਂ ਜਾਈਏ ਤਾਂ ਜਾਈਏ ਕਿੱਥੇ, ਕਿ ਸਾਡੀਆਂ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਕਾਲਾ ਮੋਤੀਆ ਉਤਰ ਆਇਆ ਹੈ, ਗਲੂਕੋਮਾ ਹੋ ਗਿਆ, ਕਿ ਇਸ ਦਾ ਇਲਾਜ ਸੰਭਵ ਹੋਏਗਾ? ਮੇਰੇ ਕੋਲ ਯਾਰ ਪੈਸੇ ਨਹੀਂ ਹੈ, ਮੈਂ ਟ੍ਰੀਟਮੈਂਟ ਨਹੀਂ ਕਰਵਾ ਸਕਦਾ। ਪਰ ਅੱਜ ਦੀ ਇਸ ਵੀਡੀਓ ਨੂੰ ਸ਼ੇਅਰ ਤਾਂ ਕਰ ਦਿਓ ਕਿਉਂਕਿ ਹੁਣ ਟ੍ਰੀਟਮੈਂਟ ਸੰਭਵ ਹੈ। ਜੀ ਹਾਂ, ਚਿੱਟੇ ਮੋਤੀ, ਕਾਲੇ ਮੋਤੀ ਤੇ ਗਲੂਕੋਮਾ ਦਾ ਇਲਾਜ ਸੰਭਵ ਹੈ। ਡਾਕਟਰ ਈਸ਼ਾ ਨੇ ਜੋ ਕਿ ਤੁਹਾਡਾ ਇਲਾਜ ਕਰਨਗੇ। ਉਸ ਤੋਂ ਇਲਾਵਾ ਜੇਕਰ ਬੱਚਿਆਂ ਦੇ ਮੋਟੇ-ਮੋਟੇ ਚਸ਼ਮੇ ਲੱਗੇ ਹੋਏ ਆ ਔਰ ਪਰੇਸ਼ਾਨ ਹੋ ਤੁਸੀਂ, ਸੋਚ ਰਹੇ ਹੋ ਕਿ ਇੰਨੇ ਮੋਟੇ ਚਸ਼ਮਿਆਂ ਦੇ ਵਿੱਚ ਆਖਿਰਕਾਰ ਕੁੜੀ ਨੂੰ ਵਿਆਹ ਕੇ ਕੌਣ ਲੈ ਕੇ ਜਾਏਗਾ, ਇਹ ਵੀ ਇੱਕ ਸਵਾਲ ਹੁੰਦਾ ਹੈ।
ਸਵਾਲ ਹੁੰਦਾ।
ਹਾਂ, ਕਿ ਅੱਜ ਕੱਲ ਬਹੁਤ ਝਿਜਕਦੇ ਨੇ ਲੋਕ, ਐਡੇ ਮੋਟੇ ਚਸ਼ਮੇ ਲੱਗੇ ਕੁੜੀ ਦੇ, ਹੁਣ ਇਹਦੇ ਨਾਲ ਵਿਆਹ ਕਿੰਨੇ ਕਰਵਾਉਣਾ? ਆਖਿਰਕਾਰ ਤਾਨੇ ਸੁਣਨੇ ਪੈਂਦੇ ਨੇ, ਪਰ ਇਹ ਚੀਜ਼ਾਂ ਦਾ ਇਲਾਜ ਡਾਕਟਰ ਈਸ਼ਾ ਕਰਵਾਉਣਗੇ। ਸੋ Guruji Clinic ਦੇ ਮੈਂ ਅੱਜ ਆਈ ਸੀ, ਸਵਾਲ ਇਹ ਸੀ ਕਿ ਅੱਖਾਂ ਦੀ ਬਿਮਾਰੀਆਂ ਨਾਲ ਬਹੁਤ ਸਾਰੇ ਲੋਕ ਪੀੜਤ ਨੇ, ਪਰ ਲੋਕਾਂ ਨੂੰ ਸਹੀ ਜਾਣਕਾਰੀ ਜਿਹੜੀ ਕਿ ਨਹੀਂ ਮਿਲ ਰਹੀ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ Ludhiana ਦੀ ਹੈਬੋਵਾਲ ਕਲਾਂ ਦੇ Guruji Clinic ਤੇ ਲੈ ਕੇ ਆਏ ਹਾਂ, ਜਿੱਥੇ ਕਿ ਇਹਨਾਂ ਦੇ ਵੱਲੋਂ ਮੈਡੀਸਿਨ ਪਾਈ ਜਾਂਦੀ ਹੈ ਤੇ ਅੱਖਾਂ ਦੇ ਚਸ਼ਮੇ ਤੱਕ ਉਤਾਰਨ ਦਾ ਇਹ ਦਾਅਵਾ ਕਰ ਰਹੇ ਨੇ। ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਇਸ ਦਾ ਲਾਹਾ ਮਿਲ ਸਕੇ। ਦੂਜੇ ਪਾਸੇ ਇਹ ਵੀ ਕਹਿਣਾ ਚਾਹੂੰਗੀ ਕਿ ਜੇਕਰ ਤੁਸੀਂ ਇਸ ਦਾ ਫਾਇਦਾ ਵੀ ਲੈ ਚੁੱਕੇ ਹੋ ਜਾਂ ਤੁਹਾਨੂੰ ਇਸ ਦੇ ਬਾਰੇ ਪਤਾ ਹੈ, ਫਿਰ ਵੀ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਲੋਕ ਜਿਹੜੇ ਹਜੇ ਵੀ ਆਪਣੀਆਂ ਬਿਮਾਰੀ ਅੱਖਾਂ ਦੀਆਂ ਬਿਮਾਰੀਆਂ ਤੋਂ ਪੀੜਿਤ ਹੈ, ਉਸ ਦਾ ਇਲਾਜ ਪਾ ਸਕਣ।